ਜਿਵੇਂ ਜਿਵੇਂ ਵੋਟਾਂ ਦਾ ਦਿਨ ਨੇੜੇ ਆ ਰਿਹਾ, ਉਸੇ ਤਰ੍ਹਾਂ ਹੀ ਪਾਰਟੀਆਂ ਦੇ ਜਿਹੜੇ ਨੇ ਰੁਝਾਨ ਅੱਗੇ ਵੱਧਦੇ ਤੁਰ ਜਾਂਦੇ ਨੇ। ਟਾਈਮ ਜਿਹੜਾ ਇਹ ਲਗਾਤਾਰ ਪਿੰਡਾਂ ਦੇ ਵਿੱਚ ਜਾ ਕੇ ਪ੍ਰਚਾਰ ਕਰ ਰਹੇ ਨੇ। ਤੇ ਆਪਣੇ ਨਾਲ ਚੁਸਪਿੰਦਰ ਵੀਰ ਜੀ ਨੇ, ਬੋੜਾਵਾਲ ਜ਼ੋਨ ਤੋਂ ਖੜੇ, ਆਪਣੇ ਨਾਲ ਗੱਲ ਕਰਾਂਗੇ। ਸੁਸਪਿੰਦਰ ਜੀ, ਕੀ ਕਹੋਗੇ, ਦਿਲਾਂ ਦੀ ਧੜਕਣ ਵੱਧ ਰਹੀ ਹੈ, ਟਾਈਮ ਨੇੜੇ ਆ ਰਿਹਾ?
ਬਾਈ ਜੀ, ਅ, ਧੜਕਣ ਨਹੀਂ ਵੱਧ ਰਹੀ, ਲੋਕ ਦਿਲ ਦੀ ਧੜਕਣ ਬਣੇ ਹੋਏ ਨੇ। ਇੰਨਾ ਪਿਆਰ ਆ, ਠੀਕ ਹੈ। ਤੁਸੀਂ ਵੇਖ ਲਓ, ਅੱਜ ਅਹਿਮਦਪੁਰ ਚ ਮੈਨੂੰ ਲੱਗਦਾ ਸਾਰਾ ਪਿੰਡ ਹੀ ਆ ਗਿਆ, ਠੀਕ ਹੈ। ਇਹ ਜਿਹੜੀ ਤਾਕਤ ਹੈ, ਜਿਹੜਾ ਹੌਸਲਾ, ਇਹ ਹੋਰ ਮਜ਼ਬੂਤ ਕਰਦਾਗਾ।
ਕੀ ਕਹੋਗੇ, ਤੁਸੀਂ ਇੱਕ ਨੌਜਵਾਨ ਹੋ ਤੇ ਤੁਹਾਡੇ ਬਰਾਬਰ ਆਪਾਂ ਕਹਿ ਦਈਏ ਇੱਕ ਪੁਰਾਣੇ ਬਜ਼ੁਰਗ ਖੜੇ ਨੇ ਜਿਨ੍ਹਾਂ ਨੂੰ ਕਾਫੀ ਤਜਰਬਾ ਹੈ, ਅਲੱਗ-ਅਲੱਗ ਸਰਪੰਚੀ ਵੀ ਰਹਿ ਚੁੱਕੇ ਨੇ, ਟਰੱਕ ਯੂਨੀਅਨ ਦੇ ਪ੍ਰਧਾਨ ਵੀ ਰਹਿ ਚੁੱਕੇ ਨੇ, ਤੇ ਤੁਸੀਂ ਉਹਨਾਂ ਦਾ ਮੁਕਾਬਲਾ ਮੁਕਾਬਲਾ ਕਿਵੇਂ ਦੇਖ ਰਹੇ ਹੋ?
ਦੇਖੋ ਬਾਈ ਜੀ, ਮੈਂ ਪੋਲਿਟਿਕਸ, ਮੈਂ ਕਦੇ ਮੁਕਾਬਲਾ ਰਾਜਨੀਤੀ 'ਚ ਕੀਤਾ ਨਹੀਂ। ਮੈਂ ਜਿਹੜੀ ਪੋਲਿਟਿਕਸ ਕਰਦਾ, ਰਾਜਨੀਤੀ ਕਰਦਾ, ਮੈਂ ਸੇਵਾ ਦੀ ਕਰਦਾ। ਮੈਂ ਕਿਸੇ ਬਾਰੇ ਕੁਝ ਨਹੀਂ ਕਹਿੰਦਾ। ਮੈਂ ਤਾਂ ਆਪਣੇ ਬਾਰੇ ਕਹੂੰ ਵੀ ਮੇਰੇ ਬਾਰੇ ਪਤਾ ਕਰੋ, ਮੈਂ ਕਿਵੇਂ ਦਾ, ਮੈਂ ਕੀ ਕੀਤਾ, ਮੈਂ ਕੀ ਕਰਨਾ। ਰਾਜਨੀਤੀ ਆ ਜਿਹੜੀ ਲੀਡਰਾਂ ਨੇ ਹੁਣ ਤੱਕ ਉਲਝਾ ਕੇ ਰੱਖੀ ਆ, ਉਹ ਉਹਨੂੰ ਨਿੰਦ ਰਿਹਾ, ਉਹਨੂੰ ਨਿੰਦ ਰਿਹਾ। ਨਿੰਦਣ ਦੀ ਪੋਲਿਟਿਕਸ ਤੋਂ ਮੈਂ ਬਹੁਤ ਦੂਰ ਆ। ਮੈਂ ਤਾਂ ਆਪਣੇ ਕੰਮਾਂ ਦੀ ਗੱਲ ਕਰੂੰ ਵੀ ਭਾਈ ਮੈਂ ਆਹ ਕੰਮ ਕੀਤੇ ਨੇ, ਹੁਣ ਮੈਂ ਆਹ ਕਰਨੇ ਨੇ, ਬਸ। ਮੈਂ ਕਿਸੇ ਨੂੰ ਨਿੰਦਾ, ਮੈਂ ਕਹਾਂ ਵੀ ਉਹਨੇ ਉਹ ਕੀਤਾ, ਉਹ ਕਿਉਂ ਕਰਦਾ, ਉਹ ਚ ਹੁਣ ਤੱਕ ਸਾਡਾ ਸਮਾਂ ਬਰਬਾਦ ਕਰ ਕਰ ਲਿਆ ਸੀ ਇਹ ਰਾਜਨੀਤੀ 'ਚ। ਮੈਂ ਉਹ ਰਾਜਨੀਤੀ ਤੋਂ ਬੜਾ ਉੱਪਰ ਉੱਠ ਕੇ ਕੰਮ ਕਰਨਾ। ਦੇਖੋ, ਸਤਿਕਾਰਯੋਗ ਨੇ, ਜਿਹੜਾ ਵੀ ਚੋਣ ਲੜਦਾ ਉਹ ਬੜਾ ਸਤਿਕਾਰਯੋਗ ਆ, ਜ਼ਿੰਮੇਵਾਰ ਬੰਦੇ ਨੇ, ਪਰ ਮੈਂ ਕੀ ਕੀਤਾ ਉਹ ਵੀ ਦੱਸ ਰਿਹਾ ਤੇ ਮੈਂ ਕੀ ਕਰਨਾ ਮੈਂ ਉਹ ਦੱਸ ਰਿਹਾ।
ਤੁਹਾਡਾ ਤੁਸੀਂ ਮੁੱਖ ਮੰਤਰੀ ਦੇ ਬਹੁਤ ਨੇੜੇ ਹੋ, ਤੁਹਾਡੇ ਪਹਿਲੇ ਇਹੋ ਜਿਹੇ ਕਿਹੜੇ ਪਲਾਨ ਨੇ ਜਿਹੜੇ ਤੁਸੀਂ ਜਿੱਤਣ ਤੋਂ ਬਾਅਦ ਨਾ ਪਹਿਲਾਂ ਕਰੋਗੇ?
ਬਾਈ ਜੀ, ਚਾਹੇ ਜਿੱਤਾਂ ਚਾਹੇ ਹਾਰਾਂ, ਇਹ ਮੇਰਾ ਹਿੱਸਾ ਨਹੀਂ ਹੈਗਾ। ਮੇਰਾ ਕੰਮ ਕਰਨ ਦਾ ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਵੀ ਮੈਂ ਇੱਕ ਸੋਚ ਤੇ ਕੰਮ ਕਰ ਰਿਹਾ। ਜਿਹੜੀ ਰਾਜਨੀਤੀ ਆ, ਜਿਵੇਂ ਸੀਐਮ ਸਾਹਿਬ ਦੇ ਕਰੀਬੀ ਹੋਣ ਤੇ ਆਪਾਂ ਨੂੰ ਪ੍ਰਮਾਤਮਾ ਨੇ, ਇੱਥੋਂ ਦੇ ਲੋਕਾਂ ਨੇ ਮਿਹਰ ਕਰਤੀ, ਉਹ ਇੱਕ ਸਰਕਾਰ ਦਾ ਕੰਮ ਆ। ਜਿਹੜੀ ਮੇਰੀ ਸੋਚ ਆ, ਉਹ ਪਹਿਲੀ ਹੀ ਸੋਚ ਆ ਕਿ ਲੋਕਾਂ 'ਚ ਜਾਵਾਂ, ਉਹਨਾਂ 'ਚ ਵਿਚਰਾਂ, ਉਹਨਾਂ ਜਿਹੜੇ ਦੁੱਖ ਨੇ, ਤਕਲੀਫਾਂ ਨੇ। ਵੈਸੇ ਕਹਿਣ ਨੂੰ ਤਾਂ ਬਹੁਤ ਕੁਛ ਆ, ਜਿਵੇਂ ਲੀਡਰ ਕਹਿੰਦੇ ਹੁੰਦੇ ਨੇ ਕਿ ਮੈਂ ਸਕੂਲ ਬਣਾਵਾਂਗੇ, ਅਸੀਂ ਗਰਾਊਂਡਾਂ ਬਣਾਵਾਂਗੇ, ਅਸੀਂ ਆਹ ਕਰਾਂਗੇ, ਉਹ ਕਹਿਣ ਦੀਆਂ ਗੱਲਾਂ ਨੇ। ਪਰ ਮੈਂ ਬੇਸਿਕ ਸਮਝਣਾ ਚਾਹਣਾ ਇਹ ਏਰੀਏ ਦੇ ਮੁੱਦੇ। ਮਾਨਸਾ ਮੈਂ ਵਿਚਰਿਆ, ਮੈਨੂੰ ਹਰ ਮੁੱਦੇ ਦਾ ਪਤਾ, ਟਿਪਸ ਤੇ ਨੇ ਮੇਰੇ ਕਿ ਮੈਂ ਅਲੀ ਸ਼ੇਰ 'ਚ ਕੀ ਕਰਨਾ, ਰੱਲੇ 'ਚ ਕੀ ਕਰਨਾ, ਭੀਖੀ ਮੈਂ ਕੀ ਕਰਨਾ, ਮੱਤੀ ਸਮਾਉ, ਮੈਨੂੰ ਸਾਰੇ ਪਿੰਡਾਂ ਦਾ ਪਤਾ। ਮੈਨੂੰ ਸਰਪੰਚ ਨੂੰ ਪੁੱਛਣ ਦੀ ਲੋੜ ਨਹੀਂ, ਮੈਨੂੰ ਕੋਈ ਗਲੀ ਗਲੀ ਦਾ ਪਤਾ ਵੀ ਇੱਥੇ ਆਹ ਕਮੀ ਆ। ਇੱਥੇ ਨਵਾਂ ਆਇਆ, ਇਹ ਲੋਕਾਂ ਨੂੰ ਮੈਂ ਆਹ ਸਮਝ ਰਿਹਾਗਾ। ਕਿਤੇ ਪਾਣੀ ਦੀ, ਜਿਵੇਂ ਭੱਠਲ, ਉੱਥੇ ਪਾਣੀ ਦੀ ਬੜੀ ਦਿੱਕਤ ਆ, ਪਾਣੀ ਬੜਾ ਧਰਤੀ ਦਾ ਮਾੜਾ, ਉੱਥੇ ਬੋਰ ਵੀ ਨਹੀਂ ਹੈਗਾ, ਨਹਿਰੀ ਪਾਣੀ ਜਦੋਂ ਕਈ ਵਾਰ ਨਹੀਂ ਆਉਂਦਾ ਤਾਂ ਦਿੱਕਤ ਆ ਜਾਂਦੀ ਆ। ਜਿਵੇਂ ਉੱਥੇ ਮੈਂ ਸੋਚਿਆ ਕਿ ਉੱਥੇ ਹਜ਼ਾਰ ਫੁੱਟ ਤੇ ਅੱਠ ਦਸ ਲੱਖ ਰੁਪਏ ਲਾ ਕੇ ਬੋਰ ਕਰਾਈਏ। ਐਸੇ ਤਰ੍ਹਾਂ ਪਿੰਡਾਂ 'ਚ ਵੜ ਕੇ, ਲੋਕਾਂ 'ਚ ਰਹਿ ਕੇ ਕੰਮ ਸਾਹਮਣੇ ਆਉਂਦੇ ਨੇ। ਜਿਹੜਾ ਸਾਂਝਾ ਕੰਮ ਹੋਊ, ਉਹਨੂੰ ਪਹਿਲ ਦੇ ਆਧਾਰ ਤੇ ਕਰਵਾਉਂਗਾ। ਉਹ ਜਿਹੜਾ ਮੇਨ ਏਜੰਡਾ ਸਾਡੀ ਸਰਕਾਰ ਦਾ, ਉਹ ਹੈਗਾ ਹੀ ਹੈਗਾ ਜੀ ਐਜੂਕੇਸ਼ਨ, ਮੈਡੀਕਲ ਤੇ ਸਪੋਰਟਸ। ਉਹ ਤੇ ਅਸੀਂ ਬੇ ਹਿਸਾਬ ਤੇ ਦਲੇਰੀ ਨਾਲ ਕੰਮ ਕਰ ਰਹੇ ਹਾਂ। ਹਰ ਪਿੰਡ ਦੇ ਵਿੱਚ ਇੰਨਾ ਫੰਡ ਆ ਰਿਹਾ ਐਜੂਕੇਸ਼ਨ ਨੂੰ, ਸਕੂਲਾਂ ਨੂੰ ਤੇ ਮੈਡੀਕਲ ਨੂੰ, ਇਸ ਤੋਂ ਪਹਿਲਾਂ ਕਦੇ ਨਹੀਂ ਆਇਆ।
ਆਮ ਆਪਾਂ ਦੇਖਦੇ ਹਾਂ ਕਿ ਪਿੰਡਾਂ ਦੇ ਵਿੱਚ ਜਦੋਂ ਵੋਟਾਂ ਹੁੰਦੀਆਂ ਨੇ ਪੰਚ ਤਾਂ ਜਿਹੜੀ ਰਾਜਨੀਤੀ ਹੁੰਦੀ ਆ ਉਹ ਗਲੀਆਂ ਨਾਲੀਆਂ ਤੱਕ ਸੀਮਿਤ ਰਹਿ ਜਾਂਦੀ ਹੈ। ਤੁਸੀਂ ਗਲੀਆਂ ਨਾਲੀਆਂ ਤੋਂ ਉੱਠ ਕੇ ਕਿਸ ਤਰ੍ਹਾਂ ਦੇ ਡਿਵੈਲਪਮੈਂਟ ਦੇ ਕੰਮ ਸੋਚ ਰਹੇ ਹੋ?
ਬਾਈ ਜੀ, ਪਿੰਡ ਦੇ ਮੁੱਦੇ ਨੇ।
ਡਿਵੈਲਪਮੈਂਟ ਤਾਂ ਐਜੂਕੇਸ਼ਨ ਦੀ ਆ, ਸਪੋਰਟਸ ਦੀ ਆ, ਮੈਡੀਕਲ ਦੀ ਆ, ਇਹ ਤਾਂ ਸਾਡੀ ਮੇਨ ਮੁੱਢਲੀ ਡਿਵੈਲਪਮੈਂਟ ਆ ਗਈ। ਹੁਣ ਉਸ ਪਿੰਡ ਦੇ ਵਿੱਚ ਮੁੱਦਾ ਕੀ ਆ, ਉੱਥੇ ਕਮੀ ਕੀ ਆ, ਉਹ ਮੈਂ ਉਹੀ ਕਹਿ ਰਿਹਾ ਕਿ ਉਹ ਉੱਥੋਂ ਦਾ ਮੁੱਦਾ, ਉੱਥੋਂ ਦੀ ਕਮੀ ਨੂੰ ਫੜਨਾ, ਕਿੱਥੇ ਕਮੀ ਆ ਹਰ ਪਿੰਡ ਦੀ ਅਲੱਗ-ਅਲੱਗ। ਕਿਤੇ ਜਿਵੇਂ ਅਹਿਮਦਪੁਰ ਦੀ ਗੱਲ ਕਰੀਏ, ਇੱਥੇ ਇੱਕ ਬਸਤੀ ਆ, ਉਹ ਅ, ਅੱਜ ਤੋਂ ਉਹਦੇ ਨਾਲ ਲਾਈਨ ਦੇ ਨਾਲ ਉਹਦੀ ਕਲੋਨੀ ਆ, ਤਿੰਨ ਸੌ ਵੋਟ ਆ, ਉੱਥੇ ਪਾਣੀ ਦੀ ਬੜੀ ਦਿੱਕਤ ਆ, ਉੱਥੇ ਉਹਨਾਂ ਦੇ ਸ਼ਮਸ਼ਾਨ ਘਾਟ ਦੀ ਦਿੱਕਤ ਆ, ਠੀਕ ਆ, ਬਹੁਤ ਦੂਰ ਰਾਸਤਾ, ਕੱਚਾ ਰਾਹ ਗਾ, ਪਾਣੀ ਨਹੀਂ ਉਹਨਾਂ ਦਾ ਨਿਕਾਸ, ਜਿੰਨੀ ਕਿ ਮੈਨੂੰ ਸਮਝ ਆਈ ਆ। ਹੁਣ ਉਸੇ ਤਰ੍ਹਾਂ ਕਹਿਣਾ ਹਰ ਪਿੰਡ ਦਾ, ਹਰ ਮੁਹੱਲੇ ਦਾ, ਹਰ ਗਲੀ ਦਾ ਅਲੱਗ-ਅਲੱਗ ਮੁੱਦਾ ਗਾ, ਉਸ ਮੁੱਦੇ ਤੇ ਕੰਮ ਕਰਨਾ ਤਾਂ ਕਿ ਲੋਕ ਮਹਿਸੂਸ ਕਰਨ। ਜਿਵੇਂ ਮਾਨ ਸਾਹਿਬ ਨੇ ਇੱਕ ਮੁੱਦਾ ਫੜਿਆ ਕਿ ਯਾਰ ਕਿਸਾਨ ਤੇ ਮਜ਼ਦੂਰ ਰਾਤ ਨੂੰ ਪਾਣੀ ਕਿਉਂ ਲਾਉਂਦੇ ਆ, ਗੱਲ ਤਾਂ ਕੁਝ ਵੀ ਨਹੀਂ, ਪਰ ਜਦੋਂ ਅਪਲਾਈ ਕੀਤੀ ਘਰ ਘਰ ਨੂੰ ਸਕੂਨ ਮਿਲਿਆ, ਦਿਲ ਨੂੰ ਸਕੂਨ ਮਿਲਿਆ, ਉਸ ਹਰ ਪਰਿਵਾਰ ਨੂੰ ਸਕੂਨ ਮਿਲਿਆ ਵੀ ਸ਼ੁਕਰ ਹੈ ਯਾਰ ਕੋਈ ਸਾਡਾ ਵੀ ਸੋਚਣ ਵਾਲਾ ਗਿਆ, ਰਾਤਾਂ ਨੂੰ ਤੁਰੇ ਫਿਰਦੇ ਸੀ। ਐਸੇ ਤਰ੍ਹਾਂ ਮੁੱਦੇ ਨੇ, ਸਪੋਰਟਸ ਦਾ ਮੁੱਦਾ, ਮੈਂ ਨਸ਼ੇ ਦੇ ਖਿਲਾਫ ਬੇਬਾਕ ਕੰਮ ਕਰਦਾ, ਤੁਹਾਨੂੰ ਪਤਾ ਨਸ਼ੇ ਦਾ ਮੈਂ ਜ਼ੋਨ ਕੋਆਰਡੀਨੇਟਰ ਵੀ ਹਾਂ, ਹਰ ਪਿੰਡ 'ਚ ਜਾ ਕੇ ਮੈਂ ਨਸ਼ੇ ਦੇ ਖਿਲਾਫ ਬੋਲਦਾਗਾ, ਇੱਥੇ ਵੀ ਬੋਲਾਂਗੇ, ਜਿਹੜਾ ਮਾੜਾ ਕੰਮ ਕਰਦੇ ਨੇ ਉਹਨਾਂ ਦੇ ਖਿਲਾਫ ਡਟ ਕੇ ਖੜਾਂਗੇ। ਮੈਂ ਤਾਂ ਕਹਿਣਾ ਹਰ ਘਰ ਦੇ ਵਿੱਚ, ਹਰ ਗਲੀ ਦੇ ਵਿੱਚ ਇਨਕਲਾਬ ਆ ਜੇ, ਲੋਕ ਆਪ ਹੀ ਖੜੇ ਹੋ ਜਾਣ ਨਸ਼ੇ ਦੇ ਖਿਲਾਫ, ਸਾਡੀ ਲੋੜ ਹੀ ਨਾ ਪਵੇ, ਲੋਕ ਕਹਿਣ ਵੀ ਇਹ ਨਸ਼ਾ ਮਾੜਾ। ਅਸੀਂ ਤਾਂ ਉਹ ਮੁਹਿੰਮ ਚਲਾਉਣਾ ਚਾਹੁੰਦੇ ਹਾਂ, ਅਸੀਂ ਤਾਂ ਉਹ ਮੁਹਿੰਮ ਚਲਾਉਣਾ ਚਾਹੁੰਦੇ ਹਾਂ ਕਿ ਗਲੀ ਗਲੀ ਖਿਡਾਰੀ ਪੈਦਾ ਹੋਣ, ਮਿਲਖਾ ਸਿੰਘ ਪੈਦਾ ਹੋਵੇ, ਦਾਰਾ ਸਿੰਘ ਪੈਦਾ ਹੋਵੇ, ਗਲੀ ਗਲੀ 'ਚ ਆਵਾਜ਼ ਆਵੇ ਕਿ ਅਸੀਂ ਯਾਰ ਪੰਜਾਬ ਲਈ ਕੁਛ ਕਰਨਾ। ਸਾਨੂੰ ਉਹ ਪੰਜਾਬ ਚਾਹੀਦਾ ਜਿਹੜਾ ਰੰਗਲੇ ਪੰਜਾਬ ਦੇ ਅਸੀਂ ਸੁਪਨੇ ਵੇਖਦੇ ਹਾਂ, ਜਾਂ ਜਿਹੜਾ ਸਾਡੇ ਬਜ਼ੁਰਗ, ਸਾਡੇ ਵੱਡ ਵਡੇਰੇ ਸਾਨੂੰ ਪੰਜਾਬ ਦੇ ਕੇ ਗਏ ਸੀ।
ਜਿਸ ਤਰ੍ਹਾਂ ਮਾਨ ਸਾਹਿਬ ਨੇ ਪਿੰਡਾਂ ਦੇ ਵਿੱਚ ਸਪੋਰਟਸ ਸਟੇਡੀਅਮ ਬਣਾਉਣ ਨੂੰ ਕਿਹਾ ਸੀਗਾ, ਉਸ ਦੇ ਉੱਤੇ ਇੱਕ ਇੱਕ ਇਤਰਾਜ਼ ਉੱਠ ਗਿਆ ਸੀ ਕਿਉਂਕਿ ਉਹਨਾਂ ਨੇ ਠੇਕੇਦਾਰੀ ਸਿਸਟਮ ਕਰਤਾ ਸੀ, ਸਰਪੰਚਾਂ ਵੱਲੋਂ ਉਸ ਤੇ ਇਤਰਾਜ਼ ਉਠਾਇਆ ਗਿਆ ਸੀਗਾ। ਉਸ ਮੁੱਦੇ ਨੂੰ ਤੁਸੀਂ ਕਿਵੇਂ ਦੇਖੋਗੇ?
ਦੇਖੋ, ਉਹ ਪਾਲਿਸੀ ਹੈ ਇੱਕ ਪੰਜਾਬ ਦੀ, ਸਰਪੰਚ ਸਾਹਿਬਾਨਾਂ ਨੂੰ ਇੱਕੋ ਦਮ ਕੰਮ ਦੇਣਾ, ਸਮਾਂ ਬਹੁਤ ਘੱਟ ਆ, ਦੋ ਸ- ਅ, ਹੁਣ ਸਵਾ ਸਾਲ ਰਹਿ ਗਿਆ, ਇੱਕੋ ਦਮ ਕੰਮ ਕਰਨਾ, ਹਰ ਬੰਦੇ ਦੀ ਕੰਮ ਕਰਨ ਦਾ ਤਰੀਕਾ ਅਲੱਗ-ਅਲੱਗ ਆ, ਕਿਸੇ ਸਰਪੰਚ ਦਾ ਅਲੱਗ ਆ, ਹਰ ਪੱਤਰਕਾਰ ਦਾ, ਜਿਵੇਂ ਤੁਹਾਡਾ ਪੇਸ਼ੇ ਦੇ ਵਿੱਚ ਅਲੱਗ-ਅਲੱਗ ਪੱਤਰਕਾਰੀ ਆ, ਤੁਹਾਡੀ ਅਲੱਗ ਆ, ਹੋਰ ਕਿਸੇ ਦੀ ਅਲੱਗ ਹੋਊਗੀ। ਐਸੇ ਤਰ੍ਹਾਂ ਹਰ ਖੇਤਰ ਦੇ ਵਿੱਚ ਕੰਮ ਕਰਨ ਦਾ ਤਰੀਕਾ ਅਲੱਗ ਆ। ਮਾਨ ਸਾਹਿਬ ਨੇ ਕੀ ਕੀਤਾ, ਸਰਕਾਰ ਨੇ ਕੀ ਕੀਤਾ ਵੀ ਪੂਰੇ ਪੰਜਾਬ ਦੇ ਵਿੱਚ ਛੇ ਹਜ਼ਾਰ ਗਰਾਊਂਡ ਬਣਾਉਣਾ, ਇੱਕ ਕੰਪਨੀ ਨੂੰ ਕੰਮ ਦੇ ਦਿਓ ਤੇ ਉਹਨਾਂ ਤੋਂ ਕਹਿ ਦਿਓ ਕਿ ਭਾਈ ਤੁਸੀਂ ਤਿੰਨ ਮਹੀਨਿਆਂ 'ਚ ਜਾਂ ਚਾਰ ਮਹੀਨਿਆਂ 'ਚ ਸਾਨੂੰ ਪਿੰਡਾਂ 'ਚ ਗਰਾਊਂਡ ਚਾਹੀਦੇ ਨੇ, ਉਹਨਾਂ ਦੀ ਜਵਾਬ ਤਲਬੀ ਹੋ ਜੂ। ਪਿੰਡ ਦੀ ਪੰਚਾਇਤ ਆ ਜਿਹੜੀ ਚੁਣੀ ਹੋਈ ਲੋਕਾਂ ਦੀ, ਕਈ ਤੇਜ਼ੀ ਨਾਲ ਕੰਮ ਕਰਦੇ ਆ, ਕੋਈ ਸਲੋਅ ਕਰਦੇ ਆ, ਕਿਤੇ ਕੰਮ ਹੋ ਗਿਆ, ਕਿਤੇ ਰਹਿ ਗਿਆ, ਇੰਨਾ ਕਰੋੜਾਂ ਰੁਪਇਆ ਲੱਗਿਆ। ਕਈ ਵਾਰ ਨਾ ਇਹ ਨਹੀਂ ਹੈਗਾ ਕਿ ਕੰਮ ਨਹੀਂ ਕਰਦੇ, ਪਰ ਉਹ ਕੰਮ 'ਚ ਵਿਘਨ ਪੈ ਜਾਂਦਾ। ਹੁਣ ਕੀ ਇੱਕ ਕੰਪਨੀ ਆ ਜਿਹਨੂੰ ਕਿਹਾ ਗਿਆ ਕਿ ਸਾਨੂੰ ਇੰਨੇ ਤਰੀਕ ਤੱਕ ਕੰਮ ਚਾਹੀਦਾ, ਨਹੀਂ ਤੁਹਾਡੇ ਟੈਂਡਰ ਕੈਂਸਲ, ਤੁਹਾਨੂੰ ਪਲੰਟੀ ਲੱਗੂਗੀ। ਸੋ ਸਾਰਾ ਪ੍ਰੋਪਰ ਉਹ ਵੇਖਦੇ ਹੋਏ, ਕਿਉਂਕਿ ਅਸੀਂ ਚਾਰ ਮਹੀਨਿਆਂ ਦੇ ਵਿੱਚ ਵਿੱਚ, ਆਉਣ ਵਾਲੇ ਚਾਰ ਮਹੀਨਿਆਂ ਦੇ ਵਿੱਚ ਵਿੱਚ ਪਿੰਡ ਪਿੰਡ ਗਰਾਊਂਡ ਦੇਣਾਗਾ। ਹਰ ਪਿੰਡ ਤੇਤੀ ਜਿਹੜੇ ਪਿੰਡ ਲਏ ਨੇ, ਬੁਢਲਾਡੇ 'ਚ ਵੀ ਮੈਨੂੰ ਲੱਗਦਾ ਚਾਲੀ ਪੰਜਾਹ ਪਿੰਡ ਆਏ ਨੇ, ਮਾਨਸਾ 'ਚ ਵੀ ਚਾਲੀ ਪੰਜਾਹ ਪਿੰਡ ਨੇ ਜਿੱਥੇ ਚਾਲੀ ਚਾਲੀ ਲੱਖ ਰੁਪਏ ਲਾ ਕੇ ਗਰਾਊਂਡ ਬਣ ਰਹੇ ਨੇ। ਹਰ ਪਿੰਡ 'ਚ ਗਰਾਊਂਡ ਦੇਣਾ, ਹਰ ਪਿੰਡ ਦੇ ਵਿੱਚ ਅਸੀਂ ਜਿੰਮ ਦੇਣੀ ਆ ਉਸੇ ਗਰਾਊਂਡਾਂ 'ਚ, ਤਾਂ ਕਿ ਲੋਕ ਖੇਡਾਂ ਵੱਲ ਜੁੜਨ ਤੇ ਨਸ਼ੇ ਤੋਂ ਦੂਰ ਹੋਣ। ਇੱਕ ਪਾਲਿਸੀ ਇਹ ਸੀਗੀ।
ਪਿੰਡਾਂ ਵਿੱਚ ਜਾ ਰਹੇ ਹੋ, ਹੋ ਸਕਦਾ ਤੁਹਾਨੂੰ ਸਵਾਲ ਹੀ ਪੁੱਛੇ ਜਾਣ, ਬੀਬੀਆਂ ਦਾ ਹਜ਼ਾਰ ਹਜ਼ਾਰ ਰੁਪਇਆ ਕਦੋਂ ਮਿਲ ਰਿਹਾ ਜੀ?
ਉਹ ਬਹੁਤ ਜਲਦ ਮਿਲ ਰਿਹਾ ਜੀ। ਮਾਨ ਸਾਹਿਬ ਕਹਿੰਦੇ ਜਾ ਕੇ ਕਹਿ ਦਿਓ, ਅਗਲੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਜਦੋਂ ਵੋਟ ਮੰਗਣੀ ਆ, ਹਜ਼ਾਰ ਰੁਪਇਆ ਦੇ ਕੇ ਫਿਰ ਮੰਗਾਂਗੇ।
ਲੋਲੀਪੌਪ ਤਾਂ ਨਹੀਂ ਹੋਏਗਾ?
ਨਹੀਂ ਹੋਏਗਾ। ਦੇਖੋ, ਇਹ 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 ਇੱਕ ਇੱਕ ਮਿੰਟ, ਜੋਸ਼ ਆ ਮੁੰਡੇ ਦੇ ਮਗਰ। ਅਸਲ 'ਚ ਕੀ ਆ, ਪੰਜਾਬ ਦਾ ਤਾਣਾ ਬਾਣਾ ਬੜਾ ਉਲਝਿਆ ਹੋਇਆ ਸੀ। ਮੈਂ ਪਹਿਲਾਂ ਸਪੀਚ ਕਹਿ ਕੇ ਰਿਹਾ, ਪਚੱਤਰ ਸਾਲ ਹੋ ਗਏ ਕਿਸੇ ਨੇ ਸੋਚਿਆ ਹੀ ਨਹੀਂ, ਇੰਨਾ ਕਰਜ਼ਈ ਕਰਤਾ। ਹੁਣ ਇੱਕ ਬੰਦਾ ਇਮਾਨਦਾਰ ਲੱਗਿਆ। ਜੇ ਮੈਂ ਤੁਹਾਨੂੰ ਵੀ ਕਹਿਦਾ, ਤੁਸੀਂ ਬੜੇ ਸਤਿਕਾਰਯੋਗ ਹੋ, ਕਿ ਤੁਸੀਂ ਆਪਣੇ ਘਰ ਦੀ ਕਬੀਲਦਾਰੀ ਮੈਨੂੰ ਤਿੰਨ ਮਹੀਨੇ 'ਚ ਸੈੱਟ ਕਰਕੇ ਦਿਖਾਓ, ਛੇ ਮਹੀਨਿਆਂ 'ਚ। ਜਦੋਂ ਕਬੀਲਦਾਰੀ ਇੱਕ ਘਰ ਦੀ ਵੀ ਉਲਝ ਜੇ ਨਾ, ਉਹ ਵੀ ਛੇਤੀ ਛੇਤੀ ਸੈੱਟ ਨਹੀਂ ਹੁੰਦੀ, ਮਤਲਬ ਕਿ ਉਹਨੂੰ ਵੀ ਸਮਾਂ ਲੱਗ ਜਾਂਦਾ। ਇੱਦਾਂ ਪੂਰੇ ਪੰਜਾਬ ਦਾ ਤਾਣਾ ਬਾਣਾ ਤੇ ਕਬੀਲਦਾਰੀ ਉਲਝੀ ਹੋਈ ਆ। ਉਲਝਾਈ ਉਹ ਡਾਕੂਆਂ ਤੇ ਲੁਟੇਰਿਆਂ ਨੇ ਆ। ਹੁਣ ਇਮਾਨਦਾਰੀ ਮੁੱਖ ਮੰਤਰੀ ਆ ਇਮਾਨਦਾਰ, ਹੌਲੀ ਹੌਲੀ ਚਾ- ਪੰਜ ਵਾਅਦੇ ਕੀਤੇ ਸੀ, ਚਾਰ ਪੂਰੇ ਕਰੇ ਨੇ, ਬੜੀ ਇਮਾਨਦਾਰੀ ਨਾਲ ਕਰੇ ਨੇ। ਨੌਕਰੀ ਵਾਲਾ ਕਿਹਾ ਸੀ ਉਹਨਾਂ ਨੇ, ਬਿਜਲੀ ਦਾ ਕਿਹਾ ਸੀ, ਕਿਸਾਨਾਂ ਨੂੰ ਪਾਣੀ, ਕਿਸਾਨਾਂ ਨੂੰ ਲਾਈਟ, ਕੱਸੀ ਪਾਣੀ ਦਾ ਕਿਹਾ ਸੀ, ਉਹ ਤੇ ਕੰਮ ਹੋ ਰਿਹਾ। ਟੋਲ ਪਲਾਜ਼ਾ ਵਾਲਾ ਕਿਹਾ ਸੀ, ਉਹ ਐਸਐਫ ਚਲਾਈ ਆ, ਠੀਕ ਆ, ਖਾਲ ਪੱਕੇ ਹੋ ਗਏ, ਸੜਕ ਸੁਰੱਖਿਆ ਫੋਰਸ ਚਲਾਈ ਆ। ਬਹੁਤ ਐਸੇ ਕੰਮ ਨੇ ਜਿਹੜੇ ਸਾਡੇ ਲੋਕਾਂ ਦੇ ਦਿਲਾਂ ਦੇ ਕਰੀਬੀ ਨੇ। ਜਿਹੜਾ ਹਜ਼ਾਰ ਰੁਪਇਆ, ਉਹਦੇ ਲਈ ਬਜਟ ਚਾਹੀਦਾ, ਪੰਜਾਬ ਚਲਾਉਣ ਲਈ ਬਜਟ ਚਾਹੀਦਾ। ਹੌਲੀ ਹੌਲੀ ਮਜ਼ਬੂਤ ਕਰ ਰਹੇ ਹਾਂ ਪੰਜਾਬ ਨੂੰ, ਪਰ ਆਉਣ ਵਾਲੇ ਦਿਨਾਂ 'ਚ ਪ੍ਰਮਾਤਮਾ ਕਰੇ ਜਲਦੀ ਇਹ ਮਸਲਾ ਵੀ ਹੱਲ ਹੋ ਜੇ, ਨਾਲੇ ਤੁਸੀਂ ਖੁਸ਼, ਨਾਲੇ ਅਸੀਂ ਖੁਸ਼। ਮਿਹਰਬਾਨੀ।
ਪਿੰਡਾਂ 'ਚ ਜਾ ਰਹੇ ਹੋ, ਕਿਸ ਤਰ੍ਹਾਂ ਰਿਸ- ਵਧੀਆ ਰਿਸਪੌਂਸ ਮਿਲ ਰਿਹਾ ਕੀ?
ਵਧੀਆ ਜੀ, ਕਿਰਪਾ ਮਾ- ਪ੍ਰਮਾਤਮਾ ਦੀ। ਬਸ ਇਹੀ ਕਹਿੰਦੇ ਆ ਵੀ ਸੱਚਾ ਪਾਤਸ਼ਾਹ ਇਸ ਤਰ੍ਹਾਂ ਹੌਸਲਾ ਬਣਾਈ ਰੱਖੀ, ਜਿਵੇਂ ਲੋਕ ਭਰੋਸਾ ਕਰਦੇ ਨੇ ਇਹ ਭਰੋਸਾ ਵੀ ਬਣਾਈ ਰੱਖੀ, ਤੇ ਮੈਨੂੰ ਇਹਨਾਂ ਦਾ ਭਰੋਸਾ ਜਿਹੜਾ ਇਹਨਾਂ ਦਾ ਉਹਨੂੰ ਮਜ਼ਬੂਤ ਕਰਾਂ, ਉਹਨਾਂ ਦੀ ਲੜਾਈ ਲੜਾਂ, ਉਹਦੇ ਕਾਬਿਲ ਬਣਾਈ। ਬਸ, thank you.
ਇਹ ਇਹ ਚਾਂ ਚੁਸਪਿੰਦਰ ਚਾਹੀਦੇ ਜਿਨ੍ਹਾਂ ਨੇ ਆਪਣੇ ਖੁੱਲ੍ਹ ਕੇ ਜਵਾਬ ਦਿੱਤੇ। ਦੇਖੋ ਹੁਣ ਚੌਦਾਂ ਤਰੀਕ ਨੂੰ ਇਹਨਾਂ ਦੇ ਫਤਵਾ ਇਹਨਾਂ ਨੂੰ ਕਿਸ ਤਰ੍ਹਾਂ ਦਾ ਮਿਲਦਾ ਹੈ। ਪੰਕਜ ਸਰਦਾਨਾ, ਹਲਚਲ ਟੀਵੀ, Budhlada।